ਤਰੀਕੇ ਨਾਲ ਜਿਹੜੀ ਇਹ ਔਰਤ ਪ੍ਰਭੂ ਦੇ ਦਾਸ ਤੇ ਦੋਸ਼ ਲਾ ਰਹੀ ਆ, ਹੋ ਸਕੇ ਕਈ ਸਾਲਾਂ ਤੋਂ ਜਾਂ ਕਈ ਮਹੀਨਿਆਂ ਤੋਂ ਟਰਾਈ ਮਾਰਦੀ ਰਹੀ ਹੋਵੇ ਜਾਂ ਪ੍ਰਭੂ ਦੇ ਦਾਸ ਤੇ ਗਲਤ ਨਜ਼ਰ ਰੱਖਦੀ ਹੋਵੇ ਤੇ ਪ੍ਰਭੂ ਦੇ ਦਾਸ ਨੇ, ਪਾਸਟਰ ਬਲਜਿੰਦਰ ਨੇ ਇਹਦੀ ਗੱਲ ਨਾ ਮੰਨੀ ਹੋਵੇ ਤੇ ਇਹਨੂੰ ਇਸ ਕਰਕੇ ਇਹ ਹੋਇਆ, ਪਾਸਟਰ ਬਲਜਿੰਦਰ ਨੇ ਮੇਰੀ ਗੱਲ ਨਹੀਂ ਮੰਨੀ। ਹੋ ਸਕੇ ਉਹਨੂੰ ਨਾ ਪਤਾ ਹੋਵੇ, ਪਰ ਇਹ ਉਹ ਤੇ ਟਰਾਈਆਂ ਮਾਰਦੀ ਨਹੀਂ। ਇਹ ਜਿੱਦਾਂ ਯੂਸਫ ਦੀ ਯੂਸਫ ਤੇ ਉਹ ਇਸਤਰੀ ਨਜ਼ਰ ਰੱਖਦੀ ਸੀ ਬੁਰੀ, ਇਹ ਪ੍ਰਭੂ ਦੇ ਦਾਸ ਤੇ ਬੁਰੀ ਨਜ਼ਰ ਰੱਖਦੀ। ਤੇ ਜਦੋਂ ਪ੍ਰੇਜ਼ the Lord, ਸਭ ਕੋ ਜੈ ਮਸੀਹ ਦੀ। ਮੈਂ ਪ੍ਰਭੂ ਦਾ ਦਾਸ ਪਾਸਟਰ ਸੁਖਵਿੰਦਰ ਰਾਜਾ। ਮੈਂ ਕੁਝ ਦਿਨਾਂ ਤੋਂ ਇੱਕ ਵੀਡੀਓ ਦੇਖ ਰਿਹਾ ਹਾਂ ਕਿ ਜਿਸ ਤਰ੍ਹਾਂ ਪ੍ਰੋਫਟ ਬਲਜਿੰਦਰ ਜੀ ਆ ਔਰ ਇੱਕ ਔਰਤ ਆ ਜਿਹੜੀ ਉਹਨਾਂ ਤੇ ਦੋਸ਼ ਲਾ ਰਹੀ ਆ, ਬਦਚਲਨੀ ਦਾ ਦੋਸ਼ ਲਾ ਰਹੀ ਆ। ਔਰ ਇਹ ਗੱਲ ਜਿਹੜੀ ਆ ਦੋਸ਼, ਉਹ ਜਿਹੜੀ ਔਰਤ ਜਿਹੜੀ ਔਰਤ ਪ੍ਰਭੂ ਦੇ ਦਾਸ ਤੇ ਦੋਸ਼ ਲਾ ਰਹੀ ਆ, ਉਹ ਮੈਂ ਤੁਹਾਨੂੰ ਦੱਸਦਾ ਹਾਂ ਉਸ ਉਹਦੇ ਬਾਰੇ ਸੱਚ ਕਿ ਉਹ ਦੋਸ਼ ਕਿਉਂ ਲਾ ਰਹੀ ਹੈ। ਉਹਦੇ ਐਡਾ ਵੱਡਾ ਜਿਹੜਾ ਇੱਕ ਦੋਸ਼ ਆ ਬਦ ਚੱਲਣੀ ਦਾ ਲਾਉਣ ਵਾਲਾ, ਇਹ ਕਿਉਂ ਲਾਇਆ ਹੈ, ਇਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਕਿਉਂਕਿ ਜਿਸ ਤਰ੍ਹਾਂ ਬਾਈਬਲ 'ਚ ਲਿਖਿਆ ਹੈ ਉਤਪਤ ਉਨਤਾਲੀ ਅਧਿਆਇ, ਉਤਪਤ ਉਨਤਾਲੀ ਅਧਿਆਇ ਦੇ ਪਵਿੱਤਰ ਬਾਈਬਲ 'ਚ ਲਿਖਿਆ ਹੈ ਕਿ ਇੱਕ ਪੋਟੀਫਰ ਨਾਮ ਦਾ ਇੱਕ ਵਿਅਕਤੀ ਸੀ, ਉਹਦੀ ਇਸਤਰੀ ਉਹਦੀ ਜਿਹੜੀ ਇਸਤਰੀ ਹੀ, ਬਾਈਬਲ 'ਚ ਲਿਖਿਆ ਪ੍ਰਭੂ ਦੇ ਦਾਸ ਯੂਸਫ ਦੇ ਨਾਲ ਅੱਖਾਂ ਲਾਉਣ ਲੱਗ ਪਈ, ਪਰ ਪ੍ਰਭੂ ਦਾ ਦਾਸ ਨਹੀਂ ਹੁਣ ਅੱਖਾਂ ਮਿਲਾਉਂਦਾ, ਠੀਕ ਹੈ। ਔਰ ਕਈ ਮਹੀਨਿਆਂ ਤੋਂ, ਕਈ ਟਾਈਮ ਤੋਂ ਉਹਨੂੰ ਤੰਗ ਵੀ ਕਰਦੀ ਰਹੀ ਤੇ ਕਹਿੰਦੀ ਰਹਿੰਦੀ ਸੀ ਕਿ ਮੇਰੇ ਨਾਲ ਲੇਟ, ਮੇਰੇ ਨਾਲ ਸੌਂ, ਮੇਰੇ ਨਾਲ ਰਿਲੇਸ਼ਨ ਬਣਾ। ਤੇ ਇੱਕ ਦਿਨ ਉਹ ਇਸਤਰੀ ਨੇ ਵੇਖਿਆ ਕਿ ਘਰ ਵਿੱਚ ਕੋਈ ਨਹੀਂ ਹੈ, ਇਕੱਲਾ ਯੂਸੁਫ ਹੀ ਆ। ਤੋ ਇਸਤਰੀ ਯੂਸੁਫ ਦੇ ਕਹਿੰਦੀ ਮੇਰੇ ਨਾਲ ਲੇਟ, ਪਰ ਯੂਸੁਫ ਕਹਿੰਦਾ ਕਿ ਮੈਂ ਐਡੀ ਵੱਡੀ ਬੁਰਾਈ ਪ੍ਰਭੂ ਦੇ ਖਿਲਾਫ ਨਹੀਂ ਕਰ ਸਕਦਾ। ਔਰ ਜਦੋਂ ਯੂਸੁਫ ਨੂੰ ਉਹਨੇ ਫੜਨ ਦੀ ਕੋਸ਼ਿਸ਼ ਕੀਤੀ ਔਰ ਯੂਸੁਫ ਉਥੋਂ ਭੱਜ ਗਿਆ ਤੇ ਉਹਦਾ ਕੱਪੜਾ ਜਿਹੜਾ ਯੂਸੁਫ ਦਾ ਸੀ ਉਹਦੇ ਹੱਥ ਵਿੱਚ ਰਹਿ ਗਿਆ। ਜਦੋਂ ਉਹ ਇਸਤਰੀ ਨੂੰ ਪਤਾ ਲੱਗਾ ਕਿ ਜਿਹੜਾ ਕੰਮ ਮੈਂ ਜਿਹੜਾ ਕੰਮ ਮੈਂ ਯੂਸਫ ਦੇ ਖਿਲਾਫ ਸੋਚਿਆ ਸੀ ਉਹ ਨਹੀਂ ਹੋਇਆ, ਤੇ ਕਿਉਂ ਨਾ ਕਿ ਯੂਸਫ ਹੀ ਰੌਲਾ ਪਾ ਦੇ, ਇਹਦੇ ਨਾਲੋਂ ਪਹਿਲਾਂ ਮੈਂ ਰੌਲਾ ਪਾ ਦਿੰਨੀ। ਉਸ ਇਸਤਰੀ ਨੇ ਯੂਸਫ ਦੇ ਬਾਰੇ ਰੌਲਾ ਪਾਤਾ ਕਿ ਉਹ ਮੇਰੇ ਮੇਰੇ ਨਾਲ ਜ਼ਬਰਦਸਤੀ ਕੀਤੀ ਆ, ਮੇਰੇ ਨਾਲ ਲੇਟਣ ਲੱਗਾ ਸੀ, ਫਿਰ ਮੈਂ ਚੀਕਾਂ ਮਾਰਨ ਲੱਗ ਪਈ, ਫਿਰ ਮੈਂ ਉੱਥੋਂ ਆਪਣੀ ਮਸਾਂ ਮਸਾਂ ਹੀ ਬਚੀ ਆ, ਉਸ ਬੰਦੇ ਨੇ ਮੇਰੇ ਨਾਲ ਯੂਸਫ ਨੇ ਇਦਾਂ ਕੀਤਾ ਹੈ। ਇਸੇ ਤਰੀਕੇ ਨਾਲ ਜਿਹੜੀ ਇਹ ਔਰਤ ਪ੍ਰਭੂ ਦੇ ਦਾਸ ਤੇ ਦੋਸ਼ ਲਾ ਰਹੀ ਆ, ਹੋ ਸਕੇ ਕਈ ਸਾਲਾਂ ਤੋਂ ਜਾਂ ਕਈ ਮਹੀਨਿਆਂ ਤੋਂ ਪ੍ਰਭੂ ਦੇ ਦਾਸ ਤੇ ਟਰਾਈ ਮਾਰਦੀ ਰਹੀ ਹੋਵੇ ਜਾਂ ਪ੍ਰਭੂ ਦੇ ਦਾਸ ਤੇ ਗਲਤ ਨਜ਼ਰ ਰੱਖਦੀ ਹੋਵੇ, ਤੇ ਪ੍ਰਭੂ ਦੇ ਦਾਸ ਨੇ ਪਾਸਟਰ ਬਲਜਿੰਦਰ ਨੇ ਇਹਦੀ ਗੱਲ ਨਾ ਮੰਨੀ ਹੋਵੇ, ਤੇ ਇਹਨੂੰ ਇਸ ਕਰਕੇ ਇਹ ਹੋਇਆ ਕਿ ਜੇ ਪਾਸਟਰ ਬਲਜਿੰਦਰ ਨੇ ਮੇਰੀ ਗੱਲ ਨਹੀਂ ਮੰਨੀ, ਹੋ ਸਕੇ ਉਹਨੂੰ ਨਾ ਪਤਾ ਹੋਵੇ, ਪਰ ਇਹ ਉਹ ਤੇ ਟਰਾਈਆਂ ਮਾਰਦੀ ਨਹੀਂ। ਇਹ ਜਿੱਦਾਂ ਯੂਸਫ ਦੀ ਯੂਸਫ ਤੇ ਉਹ ਇਸਤਰੀ ਨਜ਼ਰ ਰੱਖਦੀ ਸੀ ਬੁਰੀ, ਇਹ ਪ੍ਰਭੂ ਦੇ ਦਾਸ ਤੇ ਬੁਰੀ ਨਜ਼ਰ ਰੱਖਦੀ। ਤੇ ਜਦੋਂ ਪਤਾ ਲੱਗਾ ਕਿ ਪ੍ਰਭੂ ਦਾ ਦਾਸ ਮੇਰੇ ਨਾਲ ਸਹਿਮਤ ਨਹੀਂ ਹੈ ਪ੍ਰੋਫਟ ਬਲਜਿੰਦਰ, ਇਸ ਕਰਕੇ ਇਹਨੇ ਦੋਸ਼ ਲਾ ਦਿੱਤਾ ਹੈ ਕਿ ਮੇਰੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਨੇ ਕੀਤਾ ਹੈ, ਠੀਕ ਹੈ, ਕਿ ਮੇਰੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਨੇ ਕੀਤਾ ਹੈ। ਜਿੱਦਣ ਪਹਿਲੇ ਦਿਨ ਇਹ ਮੀਡੀਆ ਚ ਆਈ ਆ, ਉਸ ਦਿਨ ਇਹਨੇ ਮੂੰਹ ਨੰਗਾ ਕੀਤਾ ਸੀ, ਠੀਕ ਹੈ, ਤੇ ਹੁਣ ਇਹਨੇ ਮੂੰਹ ਢੱਕਿਆ ਹੈ। ਤੂੰ ਸਾਰੇ ਆਪਣੇ ਆਪ ਨੂੰ ਤੇ ਮੀਡੀਆ ਦੇ ਸਾਹਮਣੇ ਗਲਤ ਪੇਸ਼ ਕਰ ਬੈਠੀ, ਹੁਣ ਤੈਨੂੰ ਮੂੰਹ ਢੱਕਣ ਦਾ ਕੀ ਫਾਇਦਾ, ਠੀਕ ਹੈ। ਔਰ ਬਾਕੀ ਜਿਨ੍ਹਾਂ ਦੇ ਪਿੱਛੇ ਤੂੰ ਲੱਗੀ ਆ ਨਾ, ਬਿਸ਼ਪ ਵਿਜੇ ਇਮਾਨੂਅਲ, ਨਾ ਹੀ ਹੁਣ ਉਹ ਨਾ ਹੀ ਉਹ ਇਮਾਨੂਅਲ ਰਹਿ ਗਿਆ ਹੈ ਤੇ ਨਾ ਉਹ ਬਿਸ਼ਪ ਰਹਿ ਗਿਆ ਹੈ। ਕਿਉਂਕਿ ਬਾਈ ਉਹਨੂੰ ਮੈਂ ਕਿਉਂ ਕਿਹਾ ਹੈ ਕਿ ਉਹ ਨਾ ਇਮਾਨੂਅਲ ਰਹਿ ਗਿਆ ਤੇ ਨਾ ਬਿਸ਼ਪ ਰਹਿ ਗਿਆ। ਪਤਾ ਕੀ ਲਿਖਿਆ ਵਚਨ 'ਚ? ਵਚਨ 'ਚ ਲਿਖਿਆ ਹੈ ਕਿ ਪ੍ਰੇਮ ਸਾਰੇ ਪਾਪਾਂ ਨੂੰ ਢੱਕ ਦਿੰਦਾ ਵਾ, ਠੀਕ ਹੈ। ਔਰ ਫਿਰ ਬਾਈਬਲ 'ਚ ਲਿਖਿਆ ਧਰਮੀ ਬੰਦਾ ਕਿਸੇ ਨੂੰ ਬਦਨਾਮ ਨਹੀਂ ਕਰਦਾ, ਜੇ ਕਿਸੇ ਦੀ ਬਦੀ ਦੇਖ ਲਏ ਉਹ ਬਦਨਾਮ ਨਹੀਂ ਕਰਦਾ। ਤੇ ਤੁਸੀਂ ਆਲ ਵਰਲਡ ਦੇ ਵਿੱਚ ਸਾਰੇ ਮੀਡੀਆ ਵਿੱਚ ਪ੍ਰਭੂ ਦੇ ਦਾਸ ਨੂੰ ਤੁਸੀਂ ਬਦਨਾਮ ਕਰ ਰਹੇ, ਠੀਕ ਹੈ। ਐਡੀ ਵੱਡੀ ਸੇਵਕਾਈ, ਇੰਨੇ ਵੱਡੇ ਚਮਤਕਾਰ, ਇੰਨਾ ਪ੍ਰਭੂ ਦਾ ਪ੍ਰਬੰਧ ਬਿਨਾਂ ਪਵਿੱਤਰਤਾਈ ਤੋਂ ਨਹੀਂ ਖੁਦਾ ਕਰਦਾ, ਕਿਉਂਕਿ ਜਿਹੜੇ ਅਸਲੀ ਖੁਦਾ ਦੇ ਸੇਵਕ ਹੋਣਗੇ ਨਾ, ਉਹਨਾਂ ਨੂੰ ਪਤਾ ਹੈ ਕਿ ਬਿਨਾਂ ਪਵਿੱਤਰਤਾਈ ਤੋਂ ਪਰਮੇਸ਼ਰ ਚਮਤਕਾਰ ਨਹੀਂ ਕਰਦਾ, ਠੀਕ ਹੈ। ਬਿਨਾਂ ਪਵਿੱਤਰਤਾਈ ਤੋਂ ਐਡੇ ਵੱਡੇ ਵੱਡੇ ਕੰਮ ਨਹੀਂ ਹੁੰਦੇ, ਬਿਨਾਂ ਪਵਿੱਤਰਤਾਈ ਤੋਂ ਐਡੀਆਂ ਵੱਡੀਆਂ ਵੱਡੀਆਂ ਭੀੜਾਂ ਨਹੀਂ ਲੱਗਦੀਆਂ, ਠੀਕ ਹੈ। ਤੇ ਇਸ ਤਰੀਕੇ ਦੇ ਨਾਲ ਇਹ ਮੇਰੇ ਹਿਸਾਬ ਨਾਲ ਜਦੋਂ ਇਹ ਕੁੜੀ ਦੇ ਘਰ ਬੱਚਾ ਆਇਆ ਨਾ, ਇਹਨਾਂ ਕੋਲ ਪੈਸੇ ਪੈਸੇ ਨਹੀਂ ਜਾਪਦੇ ਹੈਗੇ, ਤੇ ਜਿਹੜਾ ਵਿਜੇ ਮਾਨੂ ਵਾਲਾ ਹੈ ਨਾ, ਇਹਨੇ ਉਹਨੂੰ ਪੈਸੇ ਦਿੱਤੇ ਆ ਉਦੋਂ, ਠੀਕ ਹੈ, ਮਦਦ ਕਰਤੀ, ਜ਼ਿਆਦਾ ਦਰਦੀ ਬਣ ਗਿਆ ਉਹਨਾਂ ਦੇ, ਜਦੋਂ ਕੁੜੀ ਦਾ ਆਪਰੇਸ਼ਨ ਆਪਰੇਟ ਹੋਇਆ, ਬੱਚਾ ਹੋਇਆ ਇਹਨੂੰ, ਠੀਕ ਹੈ, ਤੇ ਉਦੋਂ ਵਿਜੇ ਮਾਨੂਵਾਲ ਨੇ ਇਹਨੂੰ ਪੈਸੇ ਪੈਸੇ ਦਿੱਤੇ ਆ, ਠੀਕ ਹੈ, ਤੇ ਇਸ ਕਰਕੇ ਇਹਨਾਂ ਦੇ ਨਾਲ ਬਣ ਗਈ ਹੈ। ਤੇ ਵਿਜੇ ਮਾਨੂਵਾਲ ਨੇ ਪ੍ਰਭੂ ਦੇ ਦਾਸ ਦੇ ਖਿਲਾਫ ਇਸ ਕੁੜੀ ਨੂੰ ਖੜਾ ਕੀਤਾ ਵਾ ਕਿ ਦੋਸ਼ ਲਵਾ ਕੇ ਤੇ ਇਹਨੂੰ ਜੇਲ੍ਹ 'ਚ ਸੁੱਟੀਏ, ਜਿੱਦਾਂ ਯੂਸਫ ਨੂੰ ਸੁੱਟਿਆ ਹੈ। ਜੇ ਯੂਸਫ ਜੇਲ੍ਹ 'ਚ ਚਲ ਵੀ ਗਿਆ ਸੀ ਨਾ, ਯਹੋਵਾ ਤਾਂ ਵੀ ਉਹਦੇ ਅੰਗ ਸੰਗ ਸੀ। ਤੇ ਭਾਵੇਂ ਯੂਸਫ ਦੇ ਨਾਲ ਕੋਈ ਵਿਅਕਤੀ ਨਹੀਂ ਨਾ ਹੈਗਾ, ਪਰ ਪ੍ਰਭੂ ਉਹਦੇ ਨਾਲ ਸੀ। ਪ੍ਰਭੂ ਦੇ ਦਾਸ ਦੇ ਨਾਲ ਭਾਵੇਂ ਕੋਈ ਵੀ ਇਨਸਾਨ ਨਾ ਵੀ ਹੋਊਗਾ ਨਾ, ਪ੍ਰਭੂ ਯਿਸੂ ਮਸੀਹ ਉਹਦੇ ਨਾਲ ਆ, ਪ੍ਰਭੂ ਦਾ ਹੱਥ ਉਹਦੇ ਨਾਲ ਹੈ, ਉਹ ਸਾਰੀਆਂ ਚੀਜ਼ਾਂ ਨੂੰ ਤੋੜਨ ਦੀ ਸ਼ਕਤੀ ਰੱਖਦਾ ਹੈ। ਤੇ ਬਾਕੀ ਇਹ ਕੁੜੀ ਜਿਹੜੀ ਆ, ਜਿਹੜੀ ਔਰਤ ਆ, ਤੇ ਇਸੇ ਕਰਕੇ ਹੀ ਇਹ ਮਤਲਬ ਕਿ ਇਹ ਬੁਰੀ ਨਜ਼ਰ ਰੱਖਦੀ, ਠੀਕ ਹੈ, ਪ੍ਰਭੂ ਦੇ ਦਾਸ ਤੇ ਇਹ ਬੁਰੀ ਨਜ਼ਰ ਰੱਖਦੀ। ਜੇ ਤੈਨੂੰ ਪਤਾ ਹੈ ਕਿ ਮੇਰੇ ਤੇ ਪਾਸਟਰ ਮੇਰੇ ਨਾਲ ਏਦਾਂ ਕਰਦਾ, ਤੇ ਤੂੰ ਤੇ ਤੇਰੀ ਫੈਮਿਲੀ ਇੰਨਾ ਚਿਰ ਚਰਚ ਵਿੱਚ ਕੀ ਕਰਦੀ? ਤੂੰ ਪਹਿਲੇ ਦਿਨ ਥੋੜਾ ਬੇਹੋਸ਼ ਹੋ ਗਈ ਕਿ ਜਿੱਦਣ ਤੈਨੂੰ ਪਾਸਟਰ ਨੇ ਟੱਚ ਕੀਤਾ ਤੂੰ ਪਹਿਲੇ ਦਿਨ ਹੀ ਬੇਹੋਸ਼ ਹੋ ਗਈ ਜਾਂ ਪਹਿਲੇ ਦਿਨ ਮੰਜੀ ਤੇ ਚਲ ਗਈ ਹੈ, ਠੀਕ ਹੈ। ਅੱਜ ਵੀ ਤੂੰ ਕਹਿੰਦੀ ਹੈ ਕਿ ਮੈਨੂੰ ਧਮਕੀ ਦਿੰਦਾ, ਤੂੰ ਉਦੋਂ ਦੱਸ ਦਿੰਦੀ, ਨਾ ਚਰਚ ਵਿੱਚ ਜਾਂਦੀ, ਠੀਕ ਹੈ। ਬਾਈਬਲ 'ਚ ਲਿਖਿਆ ਅੰਤ ਦੇ ਸਮੇਂ ਨਮਕ ਹਰਾਮ ਲੋਕ ਹੋਣਗੇ। ਉਸੇ ਚਰਚ ਦਾ ਤੁਸੀਂ ਨਮਕ ਖਾਧਾ ਤੇ ਉੱਥੇ ਤੁਸੀਂ ਹਰਾਮ ਕਰ ਰਹੇ ਹੋ, ਪ੍ਰਭੂ ਦੀ ਨਿੰਦਿਆ ਕਰਾ ਰਹੇ ਗੈਰ ਕੌਮਾਂ ਦੇ ਕੋਲੋਂ, ਠੀਕ ਹੈ। ਤੇ ਇਸ ਤਰੀਕੇ ਨਾਲ ਪ੍ਰਭੂ ਦਾ ਦਾਸ ਨਹੀਂ ਗਲਤ, ਇਹ ਜਿਹੜੀ ਔਰਤ ਆ, ਠੀਕ ਹੈ, ਜਿਹੜੀ ਔਰਤ ਆ, ਕਈ ਲੋਕੀ ਕਹਿੰਦੇ ਰੋਣ ਇਹ ਸੱਚੀ ਹੈ ਤਾਂ ਰੋਂਦੀ ਹੈ, ਤੇ ਜੇ ਪਾਸਟਰ ਵੀ ਰੋਣ ਡਿਆ ਫਿਰ ਤੁਸੀਂ ਕਹਿਣਾ ਰੋਣ ਦੀ ਗੱਲ ਨਹੀਂ ਹੈਗੀ। ਇਹ ਔਰਤ ਵੀ ਜਿਹੜੀ ਯੂਸਫ ਦੇ ਜਿਹਨੇ ਹਮਲਾ ਕੀਤਾ ਸੀ ਨਾ, ਉਹ ਵੀ ਰੋਣ ਡੈ ਪਈ ਸੀ ਆਪਣੇ ਪਤੀ ਦੇ ਸਾਹਮਣੇ, ਠੀਕ ਹੈ, ਕਿ ਮੈਨੂੰ ਯੂਸਫ ਮੈਨੂੰ ਮੈਨੂੰ ਜ਼ਬਰਦਸਤੀ ਕੀਤੀ ਆ। ਜ਼ਬਰਦਸਤੀ ਇਸ ਔਰਤ ਨੇ ਕੀਤੀ, ਜ਼ਬਰਦਸਤੀ ਮੇਰੇ ਹਿਸਾਬ ਨਾਲ ਤੂੰ ਪ੍ਰਭੂ ਦੇ ਦਾਸ ਨਾਲ ਕਿਤੇ ਕਰਨ ਪੈਂਦੀ ਨਹੀਂ ਆ ਤੇ ਤੇਰਾ ਦਾਅ ਨਹੀਂ ਲੱਗਦਾ ਰਿਹਾ, ਠੀਕ ਹੈ। ਤੇ ਤੇਰੇ ਅੰਦਰ ਪਾਪ ਆ, ਤੇਰੀ ਸੋਚ ਵਿੱਚ ਪਾਪ ਆ, ਤੇਰੀ ਅੱਖ ਵਿੱਚ ਪਾਪ ਆ, ਕਿਉਂਕਿ ਤੂੰ ਪ੍ਰਭੂ ਦੀ ਬੇਟੀ ਨਹੀਂ ਹੈਗੀ। ਜੇ ਪ੍ਰਭੂ ਦੀ ਬੇਟੀ ਹੁੰਦੀ ਨਾ ਤੇ ਤੈਨੂੰ ਆਹ ਕੰਮ, ਆਹ ਗੰਦ ਬੋਲਣਾ, ਨਾਲੇ ਤੂੰ ਪ੍ਰਭੂ ਦੇ ਦਾਸ ਨੂੰ ਬਦਨਾਮ ਕਰ ਰਹੀ, ਨਾਲੇ ਮੀਡੀਆ ਨੇ ਤੇਰੀ ਜਖਣਾ ਵੱਢ ਕੇ ਰੱਖ ਦਿੱਤੀ, ਤੂੰ ਕਾਹਦੇ ਜੋਗੀ ਰਹਿ ਗਈ, ਠੀਕ ਹੈ। ਤੈਨੂੰ ਤੇ ਸਾਰੇ ਪਾਸੇ ਮੀਡੀਆ ਨੇ ਮਤਲਬ ਸ਼ਰੇਆਮ ਉਹੋ ਜਿਹਾ ਤੇਰਾ ਘਰ ਵਾਲਾ ਜਿਹੜਾ ਪਾਸਟਰ ਸਮਝਦਾ ਆਪਣੇ ਨੂੰ, ਠੀਕ ਹੈ। ਬਾਈਬਲ 'ਚ ਲਿਖਿਆ ਯੂਸਫ ਧਰਮੀ ਸੀ ਨਵੇਂ ਨੇਮ 'ਚ, ਮਾਤਾ ਮਰੀਅਮ ਦਾ ਘਰ ਵਾਲਾ, ਪਰ ਉਹ ਚਾਹੁੰਦਾ ਨਹੀਂ ਕਿ ਕਿਸੇ ਨੂੰ ਕਲੰਕਨ ਪ੍ਰਗਟ ਕਰੇ, ਠੀਕ ਹੈ। ਜੇ ਤੇਰਾ ਪਤੀ ਧਰਮੀ ਹੁੰਦਾ ਨਾ, ਤੇ ਜੇ ਕੁਛ ਵੀ ਹੁੰਦਾ ਤੇ ਉਹ ਕਹਿੰਦਾ ਪ੍ਰਭੂ ਦੇ ਨਾਂ 'ਚ ਮਾਫ ਕਰ ਦੇ ਜਾਂ ਪ੍ਰਭੂ ਦੇ ਨਾਂ 'ਚ ਛੱਡ ਦਿੰਦੇ, ਠੀਕ ਹੈ। ਤੇ ਇਸ ਤਰੀਕੇ ਨਾਲ ਪ੍ਰਭੂ ਦਾ ਦਾਸ ਨਹੀਂ ਗਲਤ, ਇਹ ਔਰਤ ਗਲਤ ਆ, ਇਹਦਾ ਯਕੀਨ ਨਾ ਕਰਿਓ। ਇਹ ਦੂਜਿਆਂ ਵਿਰੋਧੀਆਂ ਬੰਦੇ ਨੇ ਖੜੀ ਕੀਤੀ ਆ ਕਿ ਪਾਸਟਰਾਂ ਤੇ ਵਿਸ਼ਵਾਸ ਲੋਕਾਂ ਦਾ ਟੁੱਟ ਜਾਊਗਾ, ਲੋਕੀ ਚਰਚ ਵਿੱਚ ਨਹੀਂ ਜਾਣਗੇ, ਪਰ ਲੋਕੀ ਸਮਝਦਾਰ ਆ, ਠੀਕ ਹੈ। ਇਹੋ ਜਿਹੀਆਂ ਗੱਲਾਂ ਤੇ ਉਹ ਯਕੀਨ ਨਹੀਂ ਕਰਦੇ। ਤੁਸੀਂ ਭਾਵੇਂ ਸਾਰੇ ਮੀਡੀਆ 'ਚ ਰੌਲਾ ਪਾ ਲਓ, ਠੀਕ ਹੈ, ਅਸੀਂ ਪ੍ਰਭੂ ਦੇ ਦਾਸ ਪਾਸਟਰ ਬਲਜਿੰਦਰ ਜੀ ਦੇ ਨਾਲ ਆ, ਠੀਕ ਹੈ, ਔਰ ਪ੍ਰਭੂ ਉਹਨਾਂ ਨੂੰ ਅਸ਼ੀਸ਼ ਬਰਕਤ ਦੇ ਯਿਸੂ ਕੇ ਨਾਮ ਵਿੱਚ, ਆਮੀਨ।